ਇਸ ਵੇਲੇ ਪਿੰਡ ਮੀਆਂਵਿੰਡ ਵਿਖੇ ਭਾਈ ਸਰਬਜੀਤ ਸਿੰਘ ਹੋਣਾਂ ਦੀ ਜਿਹੜੀ ਉਹ ਜ਼ਮੀਨ ਦੀ ਕੁਰਕੀ ਦੇ ਸਬੰਧ ਦੇ ਵਿੱਚ ਇੱਥੇ ਜਿਹੜੀ ਉਹ ਸੰਗਤ ਇਕੱਤਰ ਹੋਈ ਆ, ਸੰਘਰਸ਼ ਕਮੇਟੀ। ਸੋ ਆਓ, ਅਗਲੇ ਪ੍ਰੋਗਰਾਮ ਦੀ ਜਾਣਕਾਰੀ ਆਪਾਂ ਪ੍ਰਧਾਨ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਅੱਜ ਦੀ ਇਸ ਇਕੱਤਰਤਾ ਬਾਰੇ ਤੁਹਾਨੂੰ ਦਿਓ ਥੋੜ੍ਹੀ ਜਾਣਕਾਰੀ ਸੰਗਤ ਨੂੰ ਜੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਇੱਥੇ ਥੋੜ੍ਹਾ ਚਿਰ ਪਹਿਲੋਂ, ਤਕਰੀਬਨ ਮਹੀਨਾ ਕੁ ਹੋ ਚੱਲਿਆ ਵਾ, ਉੱਤਰਾਖੰਡ ਦੀ ਜਿਹੜੀ ਪੁਲਿਸ ਵਾ ਯੂਪੀ ਦੀ, ਉਹ ਇੱਥੇ ਆਣ ਕੇ ਆ ਸਰਬਜੀਤ ਸੱਭਾ ਵਾ, ਇਹਦੇ ਘਰ ਦੇ ਸਾਹਮਣੇ ਢੋਲ ਵਜਾ ਕੇ ਗਏ। ਸਾਡੇ ਨਗਰ 'ਚ ਬੱਸ ਸਟੈਂਡ ਵਾ ਦੋ ਪੈਂਦੇ, ਦੋਵਾਂ ਦੇ ਢੋਲ ਵਜਾਇਆ ਸੀ ਵੀ 23 ਮਈ ਨੂੰ ਜਿਹੜੀ ਆ ਕੁਰਕੀ ਕਰਾਂਗੇ। ਕੁਰਕੀ ਇਸ ਕਰਕੇ ਕਰਾਂਗੇ, ਸਰਬਜੀਤ ਸੱਭੇ ਨੇ ਜਿਹੜਾ ਉੱਤਰਾਖੰਡ ਦੇ ਵਿੱਚ ਇੱਕ ਸਾਧ ਦਾ ਜਿਹੜਾ ਕਤਲ ਕੀਤਾ ਵਾ, ਅਸੀਂ ਕਹਿੰਦੇ ਆ ਗ੍ਰਿਫਤਾਰ ਕਰਨਾ ਚਾਹੀਦਾ ਵਾ। ਜੀ। ਠੀਕ ਆ, ਪਰ ਉਹ ਤੋਂ ਪਹਿਲੋਂ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਜਿਹੜਾ ਵਾ, ਅਜੇ ਮਿਸ਼ਰਾ ਕੈਬਨਿਟ ਮੰਤਰੀ ਆ ਸੈਂਟਰ ਸਰਕਾਰ ਦਾ, ਉਹਦੇ ਲੜਕੇ ਨੇ ਸਾਡੇ ਕਿਸਾਨਾਂ ਦੇ ਥਾਰ ਗੱਡੀ ਚਾੜ੍ਹ ਕੇ ਚਾਰ ਕਿਸਾਨ ਸਾਡੇ ਸ਼ਹੀਦ ਕੀਤੇ, ਉਹਨੂੰ ਅਜੇ ਤਾਈਂ ਗ੍ਰਿਫਤਾਰ ਨਹੀਂ ਕੀਤਾ। ਉਸ ਤੋਂ ਬਾਅਦ ਆਪਣੇ ਖਨੌਰੀ ਬਾਰਡਰ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਸਿੱਧੀਆਂ ਗੋਲੀਆਂ ਮਾਰ ਕੇ, ਉਹਨਾਂ ਦੇ ਜਿਹੜੇ ਦੋਸ਼ੀ ਉਹਨਾਂ ਨੂੰ ਅਜੇ ਤਾਈਂ ਗ੍ਰਿਫਤਾਰ ਨਹੀਂ ਕੀਤਾ। ਅਸੀਂ ਆਹਨੇ ਜੇ ਕੁਰਕੀ ਕਰਨੀ ਆ, ਅਜੇ ਮਿਸ਼ਰਾ ਦੀ ਕੁਰਕੀ ਕਰ ਲਓ ਪਹਿਲੋਂ, ਜਿਹਨੇ ਸ਼ੁਭਕਰਨ ਨੂੰ ਮਾਰਿਆ ਵਾ ਉਹਦੇ ਪਰਿਵਾਰ ਦੀ ਕੁਰਕੀ ਕਰ ਲਓ। ਹਾਂ, ਜੇ ਤੁਸੀਂ ਇੱਥੇ ਆਖੋ ਸਰਬਜੀਤ ਸੱਭੇ ਦੀ ਕਿਤੇ ਕੁਰਕੀ ਕਰ ਦਈਏ, ਕਿਉਂਕਿ ਅਸੀਂ ਜਾਗਦੇ ਜ਼ਮੀਰਾਂ ਦੇ ਲੋਕ ਵਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਆ ਮੈਂ ਤੈਨੂੰ ਕੈਮਰੇ ਵਾਲੇ ਨੂੰ ਦੱਸੂਗਾ, ਆ ਦਿਖਾ ਦਿਆ ਮੀਆਂਵਿੰਡ ਦੀ ਸੰਗਤ ਵਾ, ਤੇ ਸਪੀਕਰ 'ਚ ਅਨਾਊਂਸਮੈਂਟ ਕੀਤੀ ਸੀ ਤੇ ਆ ਮਾਰੇ ਲੋਕ ਆਏ ਆ, ਕਿਉਂਕਿ ਅੱਜ ਅਸੀਂ ਕੁਰਕੀ ਨਹੀਂ ਹੋਣ ਦੇਵਾਂਗੇ, ਕਿਸੇ ਵੀ ਸ਼ਰਤ ਤੇ ਜਿਹੜੀ ਆ ਕੁਰਕੀ ਨਹੀਂ ਹੋਣ ਦੇਵਾਂਗੇ। ਸਾਡੇ ਕਿਸਾਨ ਦੀ ਜ਼ਮੀਨ ਵਾ, ਉਹਦੇ ਆਪਣੀ ਜੱਦੀ ਜਾਇਦਾਦ ਵਾ, ਉਹਦੇ ਪਰਿਵਾਰ ਦੀ ਜ਼ਮੀਨ ਵਾ। ਗਾਂਹ ਜੇ ਕੁਰਕੀ ਹੋ ਜਾਂਦੀ ਆ, ਉਹਦੇ ਬੱਚਿਆਂ ਨੇ ਫੇਰ ਖਾਣਾ ਕਿੱਥੋਂ ਖਾਣਾ, ਰੋਟੀ ਕਿੱਥੋਂ ਖਾਣੀ ਆ, ਆਪਣਾ ਮਾਲ ਡੰਗਰ ਕਿੱਥੋਂ ਉਹਨਾਂ ਨੇ ਪਾਲਣਾ ਵਾ। ਇਹ ਕਰਕੇ ਕਿਸੇ ਵੀ ਸ਼ਰਤ ਤੇ ਕੁਰਕੀ ਨਹੀਂ ਹੋਣ ਦੇਵਾਂਗੇ। ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਤਗੜੇ ਹੋ ਕੇ ਆਇਓ, ਤਗੜੇ ਹੋ ਕੇ ਆਪਣੀਆਂ ਫੋਰਸਾਂ ਲੈ ਆਇਓ, ਜਿੰਨੀ ਮਰਜ਼ੀ ਪੁਲਿਸ ਲੈ ਆਇਓ। ਯੂਪੀ ਵਾਲਿਆਂ ਨੂੰ ਕਹਿੰਦੇ ਆ ਆਪਣੀ ਫੌਜ ਲੈ ਆਇਓ, ਸੀਆਰਪੀ ਲੈ ਆਇਓ। ਮੋਦੀ ਸਾਹਿਬ ਆ, ਪੰਜਾਬ 'ਚ ਜੇ ਤੂੰ ਕੁਰਕੀ ਕਰਨੀ ਆ, ਪਰ ਸਾਡੀਆਂ ਲਾਸ਼ਾਂ ਦੇ ਉੱਤੋਂ ਦੇ ਚੜ੍ਹਨਾ ਪਊਗਾ ਤੈਨੂੰ, ਤੇ ਇਹ ਕੁਰਕੀ ਹੋਣ ਦੇਵਾਂਗੇ ਅਸੀਂ। ਜਿੰਨਾ ਚਿਰ ਸਾਡੇ ਸਾਹ ਚੱਲਦਾ ਵਾ, ਉਹ ਮੀਆਂਵਿੰਡ ਦੇ ਤੇ ਛੱਡਿਆ, ਸਾਡੇ ਪੰਜਾਬ ਦੀ ਕੋਈ ਕੁਰਕੀ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਕਾਫੀ ਗੱਲਾਂ ਦੇ ਜਿਹੜੇ ਜਵਾਬ ਤੁਹਾਨੂੰ ਮਿਲ ਗਏ ਹੋਣੇ ਆ। ਸੋ ਆਓ ਹੋਰ ਆਪਾਂ ਅੱਗੇ ਭਾਈ ਜਰਮਨਜੀਤ ਸਿੰਘ ਸਾਡੇ ਵੀਰ, ਉਹਨਾਂ ਪਾਸੋਂ ਵੀ ਆਪਾਂ ਜਿਹੜੀ ਆ ਉਹ ਜਾਣਕਾਰੀ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਇਹ ਇਕੱਠ ਹੋਇਆ ਵਾ, ਕਿਸਾਨ ਯੂਨੀਅਨ ਸਾਰੇ ਨੇ ਕੀਤਾ ਰਲ ਕੇ, ਸਾਰੇ ਪਿੰਡ ਨਿਵਾਸੀਆਂ, ਇਲਾਕਾ ਨਿਵਾਸੀਆਂ ਸਾਰਿਆਂ ਨੇ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਇੱਥੇ। ਪਰ ਜਿਹੜਾ ਸਰਬਜੀਤ ਨੇ ਕੰਮ ਕੀਤਾ ਵਾ ਯੂਪੀ ਵਿੱਚ, ਉਸ ਬੰਦੇ ਨੇ ਗੁਰੂ ਘਰ ਦੀ ਮਰਯਾਦਾ ਨੂੰ ਜੋ ਕਾਇਮ ਨਹੀਂ ਰੱਖਿਆ, ਉਸ ਗੁਰੂ ਘਰ ਦੀ ਮਰਯਾਦਾ ਨੂੰ ਉਹਨੇ ਭੰਗ ਕੀਤਾ। ਉੱਥੇ ਇੱਕ ਮੰਤਰੀ ਦੇ ਕਹਿਣ ਤੇ ਉੱਥੇ ਪਿਛਲੇ ਦਿਨੀਂ ਜੋ ਉੱਥੇ ਬੀਬੀਆਂ ਮਾਈਆਂ ਉੱਥੇ ਨਚਾਈਆਂ, ਭੈਣਾਂ ਨੂੰ ਨਚਾਇਆ, ਉਹਨੇ ਗਲਤ ਕੰਮ ਕੀਤਾ। ਉਹ ਅਕਾਲ ਤਖਤ ਸਾਹਿਬ ਗਿਆ, ਉਥੋਂ ਉਹਨੂੰ ਮਾਫੀ ਵੀ ਦਿੱਤੀ ਗਈ, ਪਰ ਉਹਨਾਂ ਨੇ ਮਾਫੀ ਪ੍ਰਵਾਨ ਨਹੀਂ ਕੀਤੀ, ਕਿਉਂਕਿ ਇਹ ਗੁਰੂ ਘਰ ਦੀ ਜੋ ਘੋਰ ਨਿੰਦਿਆ ਨੇ ਕੀਤੀ ਆ, ਇਹਦੀ ਮਾਫੀ ਕੋਈ ਨਹੀਂ ਬਣਦੀ। ਇਹ ਗੁਰੂ ਘਰ ਦੀ ਮਰਯਾਦਾ ਵਾ, ਇਹਨੂੰ ਬਹਾਲ ਰੱਖਣਾ ਜ਼ਰੂਰੀ ਆ। ਤੇ ਜੋ ਇਹ ਇਕੱਠ ਕੀਤਾ ਗਿਆ ਵਾ, ਇਹ ਸਰਕਾਰ ਨੇ ਜੋ ਪੈਲੀ ਐਕਵਾਇਰ ਕਰਨੀ ਆ, ਇੱਥੇ ਸਾਡੇ ਕਿਸਾਨ ਸਾਰੇ ਬੈਠੇ ਆ। ਇੱਥੇ ਸਾਨੂੰ ਪ੍ਰਧਾਨ ਸਾਹਿਬ ਨੇ ਤੁਹਾਨੂੰ ਦੱਸਤਾ, ਦਿਆਲ ਸਿੰਘ ਨੇ, ਵੀ ਸਾਡੀਆਂ ਲਾਸ਼ਾਂ ਦੇ ਉੱਤੋਂ ਦੀ ਐਕਵਾਇਰ ਕਰ ਸਕਦੇ ਜਾਂ ਫੌਜ ਲੈ ਜੋ ਮਰਜ਼ੀ ਲੈ ਆਉਣਾ। ਇੱਥੇ ਅਸੀਂ ਤਿਆਰ ਬਰ ਤਿਆਰ ਬੈਠੇ ਆ। ਸਾਰਾ ਇਲਾਕਾ, ਸਾਰਾ ਜੋ ਸਾਡਾ ਖਡੂਰ ਸਾਹਿਬ ਜ਼ੋਨ ਵਾ, ਜੋ ਆਪਣਾ ਬਾਬਾ ਬਕਾਲਾ ਸਾਹਿਬ, ਸਾਰਾ ਏਰੀਆ ਇੱਥੇ ਬੈਠਾ ਵਾ। ਤੇ ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਗਤ ਜੀ, ਕਿਸੇ ਨੇ ਆਪਣੇ ਵਿਚਾਰ ਦੇਣੇ ਹੋਣ ਤੇ? ਜੀ ਬਾਬਾ ਜੀ। ਹਾਂਜੀ, ਵਾਹਿਗੁਰੂ ਜੀ। ਹਾਂਜੀ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਰਕਾਰਾਂ ਵੱਲੋਂ ਕਿੱਦਾਂ ਧੱਕੇ ਕੀਤੇ ਜਾ ਰਹੇ ਨੇ। ਜਿੰਨੇ 700 ਕਿਸਾਨ ਪਿਛਲੇ ਜਦੋਂ ਧਰਨਾ ਚੱਲ ਰਿਹਾ ਸੀ ਦਿੱਲੀ ਵਿਖੇ, 700 ਕਿਸਾਨ ਸ਼ਹੀਦ ਕੀਤਾ ਗਿਆ।
ਹਾਂਜੀ।
ਸਾਰੀ ਦੀ ਸਾਰੀ ਜ਼ਿੰਮੇਵਾਰੀ ਗੌਰਮੈਂਟ ਦੀ ਸੀਗੀ। ਉਦੋਂ ਨਹੀਂ ਇਹ ਗੱਲ ਦੇਖੀ ਨਹੀਂ ਗਈ ਕਿ ਜਿੰਨੇ ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਜਾਂ ਕਿਸੇ ਦੇ ਲਾਠੀਆਂ ਚਲਾਈਆਂ ਜਾਂ ਸਾਡੇ ਜੱਗੀ ਬਾਬੇ ਦੇ ਸਿਰ ਪਾੜੇ ਗਏ ਉਹਨਾਂ ਦੇ ਉੱਤੇ ਕੋਈ ਐਕਸ਼ਨ ਨਹੀਂ ਅਜੇ ਤੱਕ ਹੋਇਆ।
ਜੀ, ਜੀ।
ਠੀਕ ਹੈ ਜੀ। ਸਾਡਾ ਸ਼ੁਭਕਰਨ ਜਿਹੜਾ ਖਨੌਰੀ ਬਾਰਡਰ ਤੇ ਸ਼ਹੀਦ ਹੋ ਗਿਆ, ਛੋਟਾ ਵੀਰ ਸ਼ਹੀਦ ਹੋ ਗਿਆ, ਉਹਦੇ ਪਰਿਵਾਰ ਲਈ ਵੇਖੋ ਕਿ ਸਾਰੇ ਪੰਜਾਬ ਨੂੰ ਖੜੇ ਹੋਣਾ ਚਾਹੀਦਾ।
ਜੀ, ਛੋਟਾ ਵੀਰ ਸਾਡਾ। ਹਾਂਜੀ
ਜੇ ਉਹਨਾਂ ਦੇ ਮਾਰਨ ਵਾਲੇ ਦੀ ਕੁਰਕੀ ਕਰ ਸਕਦੇ ਆ ਤੇ ਫਿਰ ਸਾਡੇ ਪਿੰਡ ਆਣ ਕੇ ਕਰ ਲੈਣ। ਸੰਗਤ ਤਿਆਰ ਬਰ ਤਿਆਰ ਆ, ਚੜ੍ਹਦੀ ਕਲਾ ਚ ਆ। ਸਾਰੇ ਜਾਣੇ ਵੇਖੋ ਵੀ ਸਾਰੇ ਫਤਿਹ ਦਾ ਜੈਕਾਰਾ ਜਿਹੜਾ ਵਾ ਸਾਰੀ ਸੰਗਤ ਕਿੰਨੇ ਉਤਸ਼ਾਹ ਨਾਲ ਦਿੰਦੀ। ਬੋਲੇ ਸੋ ਨਿਹਾਲ।
ਸੋ ਕੁਰਕੀਆਂ ਦੇ ਸਬੰਧ ਦੇ ਵਿੱਚ ਤੇ ਬਾਕੀ ਮੇਰੇ ਵੱਲੋਂ ਵੀ ਇੱਕ ਬੇਨਤੀ ਆ ਕਿ ਪੰਜਾਬ ਸਰਕਾਰ ਜਿਹੜੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਮੇਰੇ ਮਿੱਤਰ ਵੀ ਨੇ, ਤੇ ਮੁੱਖ ਮੰਤਰੀ ਸਾਹਿਬ ਸਾਡੀ ਬੇਨਤੀ ਆ ਕਿ ਤੁਹਾਡੇ ਵਾਸਤੇ ਅਸੀਂ ਬਥੇਰਾ ਰੁਪਈਆ ਅਮਰੀਕਾ ਚੋਂ ਇਕੱਠਾ ਕਰ ਕਰ ਇੱਧਰ ਪੰਜਾਬ ਨੂੰ ਸੁੱਟਿਆ, ਤੁਹਾਨੂੰ ਵੀ ਕੋਈ ਭੁੱਲ ਨਹੀਂ ਆ। ਤੁਹਾਡੇ ਮੰਤਰੀਆਂ ਨੂੰ, ਸੰਜੇ ਸਿੰਘ ਨੂੰ ਕੈਨੇਡਾ ਬੱਸ ਦੇ ਵਿੱਚ 3.5 ਲੱਖ ਡਾਲਰ ਉੱਤੇ 10-15 ਮਿੰਟਾਂ ਦੇ ਵਿੱਚ ਹੀ ਮਤਲਬ ਕਰੋੜਾਂ ਰੁਪਈਆ ਇਕੱਠਾ ਕਰ ਕੀਤਾ। ਪਰ ਪੰਜਾਬ ਦੇ ਵਿੱਚ ਇਸ ਵੇਲੇ ਮੈਨੂੰ ਨਹੀਂ ਪਤਾ ਲੱਗਾ ਤੁਹਾਡੇ ਸਲਾਹਕਾਰ ਬਲਤੇਜ ਪੰਨੂ ਜੀ, ਉਹ ਵੀ ਮੇਰੇ ਨਿੱਜੀ ਮਿੱਤਰ ਨੇ। ਇੱਥੇ ਤਰਨਤਾਰਨ ਦੇ ਵਿੱਚ ਆਪਾਂ 10 ਸਾਲ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਚਿੱਟੇ ਦੇ ਖਿਲਾਫ ਕਾਲਾ ਹਫ਼ਤਾ, ਉਹ ਵੀ ਆਪਾਂ ਮਨਾਇਆ ਸੀ। ਤੁਹਾਨੂੰ ਕਿੰਨੀ ਸਪੋਰਟ ਕੀਤੀ, ਤੁਹਾਨੂੰ ਕਿੰਨਾ ਪੈਸਾ ਘੱਲਿਆ। ਪਰ ਇੱਥੇ ਹੁਣ ਤੁਹਾਡੀ ਸੋਸ਼ਲ ਮੀਡੀਆ ਤੇ ਤੁਹਾਡੀ ਦਿੱਲੀ ਤੋਂ ਟੀਮ ਬੈਠੀ ਆ। ਹੁਣੇ ਮੈਂ ਤੁਹਾਡੇ ਇੱਕ ਬੰਦੇ ਨੂੰ ਮਿਲ ਕੇ ਆਇਆ, ਉੱਥੇ ਵੀ ਸੋਸ਼ਲ ਮੀਡੀਆ ਵਾਲੇ ਬੈਠੇ ਸੀ। ਤੇ ਤੁਸੀਂ ਜਦੋਂ ਤੁਹਾਡੀ ਗੱਲ ਕਰਦੇ ਸੀ, ਉਦੋਂ ਤੁਸੀਂ ਕਹਿੰਦੇ ਵੀ ਬੱਲੇ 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 ਯੋਧਾ ਸਿੰਘ, ਬੱਲੇ ਬੱਲੇ ਚੁੱਕਦੇ। ਹੁਣ ਤੁਸੀਂ ਉੱਥੋਂ ਦਿੱਲੀਓਂ ਬੰਦੇ ਬਹਾਏ ਆ ਸਾਨੂੰ ਗਾਲਾਂ ਕੱਢਣ ਨੂੰ। ਨਸ਼ਾ ਹਰ ਪਿੰਡ ਦੇ ਵਿੱਚ, ਹੁਣ ਮੌਤਾਂ ਨਹੀਂ ਹੁੰਦੀਆਂ ਕਿਤੇ ਓਵਰਡੋਜ਼ ਦੇ ਨਾਲ? ਆਹ ਤੁਹਾਡਾ ਦਿੱਲੀਓਂ ਵੜ ਵੜ ਚਿੱਟਾ ਆਉਣ ਡਿਆ ਵਾ, ਇਹ ਕਿਤੇ ਬਾਰਡਰ ਪਾਰੋਂ ਸਾਰਾ ਚਿੱਟਾ ਆਈ ਜਾਂਦਾ ਵਾ? ਇੱਥੇ ਹਰ ਪਿੰਡ ਦੇ ਵਿੱਚ ਵਿਕਣ ਡਿਆ। ਆ ਮਾਨਾਂ ਵਾਲੇ ਕੱਲ੍ਹ ਕੁੜੀਆਂ ਗੱਡੀ ਤੇ, ਮਤਲਬ ਕੋਈ ਗੱਲ ਹੀ ਨਹੀਂ ਰਹੀ। ਠੀਕ ਆ, ਤੁਹਾਨੂੰ ਸੱਤਾ ਮਿਲ ਗਈ ਆ, ਸੱਤਾ ਦਾ ਨਸ਼ਾ ਵਾ, ਪਰ ਜਨਾਬ ਕੁਝ ਇੱਧਰ ਵੀ ਵੇਖੋ। ਬਲਤੇਜ ਪੰਨੂ ਜੀ, ਯੋਧਾ ਹੀ ਆ ਉਹੀ। 9872700027 ਤੁਹਾਡਾ ਨੰਬਰ। ਕਿੰਨੀਆਂ ਆਪਾਂ ਗੱਲਾਂ ਕਰਦੇ ਆ, ਹੁਣ ਕਿਉਂ ਨਹੀਂ ਤੁਹਾਨੂੰ ਨਸ਼ਾ ਦਿਖਦਾ ਮਹਾਰਾਜ? ਇਹਨਾਂ ਦੀ ਕੁਰਕੀਆਂ ਕਰੋ। ਜੇ ਸਰਬਜੀਤ ਸਿੰਘ ਨੇ ਕਤਲ ਕੀਤਾ ਵਾ, ਕਾਨੂੰਨ ਦੇ ਤਹਿਤ ਉਹਨੂੰ ਫੜੋ, ਪਰ ਮੁਕਾਬਲੇ ਨਾ ਬਣਾਓ ਮੁੰਡਿਆਂ ਨੂੰ ਮਾਰ-ਮਾਰ ਗੋਲੀਆਂ। ਪਹਿਲਾਂ ਉਹ ਨੌਜਵਾਨ ਜਿਹੜਾ ਵਾ ਆਪਣਾ ਮੂਸੇ ਵਾਲਾ ਮਾਰਿਆ ਵਾ, ਪੰਜਾਬ ਦੇ ਵਿੱਚ ਆਣ ਕੇ ਸਾਡੀ ਪੱਗ ਲਾਹ ਕੇ ਲੈ ਗਏ ਉਹਦੇ ਮੁੰਡੇ ਦੀ, ਮਾਰ ਕੇ ਉਹਦੀ ਪੱਗ ਲਾਹ ਕੇ ਖੜੀ ਆ ਮੂਸੇ ਵਾਲੇ ਦੀ, ਤੇ ਨੱਚਦੇ ਗਏ ਭਈਏ ਸਾਰੇ ਪੰਜਾਬ ਚੋਂ। ਕਿੱਥੇ ਸੀ ਪੁਲਿਸ ਉਦੋਂ? ਠੀਕ ਆ, ਤੁਹਾਨੂੰ ਸਿਕਿਉਰਿਟੀ ਦੀ ਲੋੜ ਆ ਮਾਨ ਸਾਹਿਬ, ਪਰ ਮਤਲਬ ਲੋਕਾਂ ਦਾ ਮਾੜਾ ਮੋਟਾ ਸੋਚੋ। ਬਾਕੀ ਮਾਨ ਸਾਹਿਬ ਜਿੰਦਾਬਾਦ, ਉਹੀ ਤੁਹਾਡਾ ਯੋਧਾ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਮੈਨੂੰ ਬਾਅਦ ਵੇਖ ਲੈਂਦਾ।
ਤੇ ਦੱਸ ਭਾਈ।
ਨਹੀਂ, ਨਹੀਂ ਆਉਣ ਡਈ। ਹਾਂ, ਕਿਸੇ ਦਾ ਨਹੀਂ ਕੋਈ ਕਮੈਂਟ ਨਹੀਂ ਏਦਾਂ ਦਾ, ਆਵਾਜ਼ ਆਉਣ ਡਈ ਆ।
ਅੱਛਾ, ਚੈਨਲ ਦੱਸ।
ਮੇਰਾ ਆਪਣਾ ਕਰੀ ਜੋਧ ਵੀ।